ਕਿ ਜਿੱਦਣ ਮੇਰੇ ਬੱਚੇ ਨੂੰ ਕੁਝ ਹੋ ਗਿਆ, ਅਮ੍ਰਿਤਪਾਲ ਜ਼ਿੰਮੇਵਾਰ ਹੋਊਗਾ। ਮੈਂ ਸਰੇਆਮ ਕਹਿੰਦਾ। ਮੇਰੀ ਵਾਈਫ ਦੀ ਵੀ ਆਈਡੀ ਬਣਾਤੀ, ਉਦੋਂ ਰੋਮੀ ਦੇ ਘਰਦਿਆਂ ਦੀ ਆਈਡੀ ਬਣਾਤੀ, ਕੀ ਹੋ ਗਿਆ ਉਹਦੇ ਨਾਲ? ਜਿੰਨੇ ਵੀ ਅਮ੍ਰਿਤਪਾਲ ਦੇ ਸਪੋਰਟਰ ਨੇ ਇਹ, ਇਹਨਾਂ ਨੇ ਸਭ ਤੋਂ ਵੱਧ ਗੰਦ ਪਾਇਆ ਪਿਆ ਵਾ ਇੱਥੇ ਪੰਜਾਬ ਦੇ ਵਿੱਚ ਆਈਡੀਆਂ ਤੋਂ। ਕਿ ਜਿੰਨੇ ਵੀ ਇਹ ਅਮ੍ਰਿਤਪਾਲ ਦੇ ਸਪੋਰਟਰ ਨੇ, ਇਹ ਧੀਆਂ ਭੈਣਾਂ ਨੂੰ ਇਹ ਗਲਤ ਬੋਲਣ ਜੋਗੇ ਨੇ ਯਾਰ। ਪਹਿਲਾਂ ਅਮ੍ਰਿਤਪਾਲ ਵੀ ਇੱਕ ਕੁੜੀ ਦੀ ਲੜਾਈ ਦੇ ਵਿੱਚ ਮਹਾਰਾਜ ਨੂੰ ਢਾਲ ਬਣਾ ਕੇ ਥਾਣੇ ਲੈ ਗਿਆ। ਉਹੀ ਕੰਮ ਇਹਦੇ ਬੰਦੇ ਕਰ ਰਹੇ ਨੇ, ਇਹਦੇ ਸਪੋਰਟਰ ਕਰ ਰਹੇ ਨੇ, ਉਹੀ ਕੰਮ ਇਹਦੇ ਸਪੋਰਟਰ ਕਰ ਰਹੇ ਨੇ। ਅਸੀਂ ਤੁਹਾਨੂੰ ਨੰਬਰ ਵੀ ਕਹਿ ਦਿੱਤਾ ਹੋਇਆ ਸਭ ਨੂੰ, ਮੈਂ ਦੁਬਾਰਾ ਬੋਲ ਦਿੰਦਾ, ਅਠਾਨਵੇਂ ਇੱਕ ਅਠਵੰਜਾ ਉਨੱਤੀ ਹਜ਼ਾਰ। ਮੈਂ ਕਿਤੇ ਭੱਜਿਆ? ਤੁਸੀਂ ਯਾਰ ਫੇਕ ਆਈਡੀਆਂ ਬਣਾ ਕੇ ਕਿਉਂ ਸਾਡੀ ਮਾਂ ਭੈਣਾਂ ਨੂੰ ਤੁਸੀਂ ਫੋਟੋਆਂ ਲਾ ਕੇ ਤੁਸੀਂ ਗਲਤ ਮਲਤ ਲਿਖਦੇ ਹੋ? ਕਹਿੰਦੇ ਯਾਰ ਤੁਸੀਂ ਅਮ੍ਰਿਤਪਾਲ ਨੂੰ ਬੋਲਣਾ ਬੰਦ ਕਰ ਦਿਓ, ਅਸੀਂ ਤੁਹਾਡੀ ਫੈਮਿਲੀ ਦੀਆਂ ਫੋਟੋਆਂ ਪਾਉਣੀਆਂ ਬੰਦ ਕਰ ਦਾਂਗੇ। ਸਰੇਆਮ ਕਮੈਂਟ ਪਏ ਨੇ ਯਾਰ ਮੇਰੇ ਕੋਲ। ਕੀ ਗੱਲਾਂ ਕਰਦੇ ਹੋ ਬਾਈ? ਮੇਰੀ ਵਾਈਫ ਦੀਆਂ ਫੋਟੋਆਂ ਕਿਉਂ ਪਾਈਆਂ? ਰੋਮੀ ਦੀ ਵਾਈਫ ਦੀਆਂ ਫੋਟੋਆਂ ਕਿਉਂ ਪਾਈਆਂ ਤੁਸੀਂ? ਉਹਨਾਂ ਨੇ ਦੱਸੋ ਕਿਸੇ ਨੂੰ ਕੀ ਕਿਹਾ? ਕੋਈ ਲਿਖਦਾ ਆਪਣੀ ਮਾਂ ਭੇਜ ਦੇ, ਆਪਣੀ ਮਾਂ ਭੇਜ ਦੇ, ਕੋਈ ਕਹਿੰਦਾ ਭੈਣ ਭੇਜ ਦੇ। ਦੱਸ, ਜੇ ਮੈਂ ਫੋਟੋ ਪਾਤੀ ਨਾ, ਫਿਰ ਚੀਕਾਂ ਨਾ ਮਾਰਿਓ ਫਿਰ ਆਪਣੀ ਵਾਰ ਨੂੰ। ਮੈਂ ਤੁਹਾਨੂੰ ਦੱਸਤੀ ਗੱਲ, ਮੈਂ ਇਸ ਵਾਰ ਲਾਈਵ ਦੇ ਵਿੱਚ ਪੈਰੀ ਪਵਾਉਂ, ਇਹ ਦੇਖ ਲਓ ਫਿਰ ਤੁਹਾਨੂੰ, ਫਿਰ ਤੁਸੀਂ ਚੀਕਾਂ ਨਾ ਮਾਰਿਓ ਆਪਣੀ ਵਾਰ ਨੂੰ। ਮੈਂ ਤੁਹਾਨੂੰ ਦੱਸਤੀ ਗੱਲ। ਅਸੀਂ ਤਾਂ ਆਪਣੀ ਗੱਲ ਰੱਖੀ ਸੀ ਕਿ ਭਾਈ ਇੱਕ ਨਸ਼ੇੜੀ ਨੂੰ ਤੁਸੀਂ ਭਾਈ ਸਾਹਿਬ ਕਾਹਨੂੰ ਕਰ ਰਹੇ ਹੋ, ਜਿਹੜਾ ਸ਼ਸਤਰਧਾਰੀ ਵੀ ਨਹੀਂ ਹੈਗਾ। ਅਸੀਂ ਤਾਂ ਇਹ ਗੱਲ ਰੱਖੀ ਆ, ਰੱਖਾਂਗੇ ਕਿ ਇੱਕ ਨਸ਼ੇੜੀ ਨਸ਼ੇੜੀ ਉਹ ਹੁੰਦਾ ਵਾ, ਭਾਈ ਸਾਹਿਬ ਨਹੀਂ ਬਣ ਜਾਂਦਾ। ਭਾਈ ਸ਼ਬਦ ਬੜਾ ਪਵਿੱਤਰ ਆ, ਪੰਜ ਪਿਆਰਿਆਂ ਲਈ ਵਰਤਿਆ ਗਿਆ ਭਾਈ ਸ਼ਬਦ, ਪੰਜ ਪਿਆਰਿਆਂ ਲਈ ਭਾਈ ਸ਼ਬਦ ਵਰਤਿਆ ਗਿਆ, ਤੇ ਆਪਾਂ ਇੱਕ ਨਸ਼ੇੜੀ ਲਈ ਭਾਈ ਸ਼ਬਦ ਵਰਤ ਰਹੇ ਆ, ਜਿਹੜਾ ਸ਼ਸਤਰਧਾਰੀ ਵੀ ਹੈ ਨਹੀਂਗਾ। ਤੁਹਾਨੂੰ ਕੁਛ ਨਹੀਂ ਮਿਲਣਾ। ਜਿਹੜੇ ਉਹ ਬੈਠੇ ਆ ਉਹਨਾਂ ਦੇ ਪਿੱਛੇ ਲੱਗੇ ਸੀ ਅੰਮ੍ਰਿਤਸਰ ਜੇਲ੍ਹ 'ਚ, ਜਿਹੜੇ ਅਮ੍ਰਿਤਪਾਲ ਦੇ ਪਿੱਛੇ ਲੱਗ ਕੇ ਅੱਜ ਜੇਲ੍ਹ 'ਚ ਬੈਠੇ ਆ, ਅੰਮ੍ਰਿਤਸਰ ਜੇਲ੍ਹ 'ਚ ਸੱਤ ਇਕਵੰਜਾ ਦੇ ਪਰਚੇ ਦੇ ਵਿੱਚ ਬੈਠੇ ਆ, ਉਹਨਾਂ ਨੂੰ ਨਹੀਂ ਕਿਸੇ ਨੇ ਪੁੱਛਿਆ, ਤੁਹਾਡੀ ਤੁਹਾਨੂੰ ਕਿਸੇ ਨੇ ਕੀ ਪੁੱਛਣਾ? ਮੈਨੂੰ ਇਹ ਦੱਸ ਦਿਓ, ਠੀਕ ਨਹੀਂ? ਅੰਮ੍ਰਿਤਸਰ ਜੇਲ੍ਹ ਦੇ ਵਿੱਚ ਜਾ ਕੇ ਦੇਖੋ ਕਿੰਨੇ ਨੌਜਵਾਨ ਬੈਠੇ ਆ, ਸੱਤ ਇਕਵੰਜਾ ਦਾ ਪਰਚਾ ਨਾਲੇ ਜਿਹਦੀ ਥਾਣੇ 'ਚ ਜ਼ਮਾਨਤ ਹੋ ਜਾਂਦੀ ਆ। ਉਹਨਾਂ ਨੂੰ ਦੱਸੋ ਕਿੰਨਾ ਕੁ ਪੁੱਛ ਲਿਆ ਕਿਸੇ ਨੇ? ਅਮ੍ਰਿਤਪਾਲ ਦੇ ਪਿੱਛੇ ਲੱਗੇ ਸੀ ਨਾ ਉਹ ਵੀ, ਅਮ੍ਰਿਤਪਾਲ ਦੇ ਪਿੱਛੇ ਲੱਗ ਕੇ ਤੇ ਪਰਚਾ ਕਰਾ ਕੇ ਅੱਜ ਅੰਦਰ ਬੈਠੇ ਆ ਉਹ। ਕਿੰਨੀ ਕੁ ਉਹਨਾਂ ਦੀ ਆਵਾਜ਼ ਬੁਲੰਦ ਕਰਤੀ ਕਿਸੇ ਨੇ? ਕਿੰਨੀ ਕੁ ਆਵਾਜ਼ ਚੱਕ ਲਈ ਕਿਸੇ ਨੇ ਜਿਹੜੀ ਤੁਹਾਡੀ ਚੱਕਣਗੇ? ਜਿਹੜੇ ਤੁਸੀਂ ਚਮਚਾਗਿਰੀਆਂ ਕਰਨ ਲੱਗੇ ਹੋਏ ਹੋ, ਇੱਕ ਨਸ਼ੇੜੀ ਦੇ ਨਾਮ ਦੇ ਨਾਲ ਤੁਸੀਂ ਭਾਈ ਸਾਹਿਬ ਲਾਉਣ ਲੱਗੇ ਹੋਏ ਹੋ। ਕੋਈ ਸ਼ਰਮ ਕਰ ਲਓ ਯਾਰ ਕੁਛ। ਤੁਸੀਂ ਕੁਛ ਹੋਰ ਕਹਿ ਲਓ ਯਾਰ, ਮਿਸਟਰ ਕਹਿ ਲਓ, ਕੋਈ ਭਾਈ ਕਹਿ ਲਓ, ਕੁਛ ਹੋਰ ਲਾ ਲਓ। ਤੁਸੀਂ ਭਾਈ ਸਾਹਿਬ ਹੀ ਜਾਣ ਕੇ ਲਾਉਣਾ, ਲਾਈ ਚੱਲੋ ਫਿਰ, ਫਿਰ ਲਾਈ ਚੱਲੋ, ਤੁਹਾਡੇ ਲਈ ਹੋਊਗਾ ਫਿਰ ਭਾਈ, ਸਾਡੇ ਲਈ ਤਾਂ ਕੋਈ ਭਾਈ ਸਾਹਿਬ ਨਹੀਂ ਹੈਗਾ, ਸਾਡੇ ਲਈ ਤਾਂ ਨਸ਼ੇੜੀ ਆ ਬੰਦਾ ਉਹ। ਕਿਉਂਕਿ ਦੇਖੋ ਹਰਪ੍ਰੀਤ ਸ਼ਸਤਰਧਾਰੀ ਨਹੀਂ ਹੈਗਾ, ਪਰਿਵਾਰ ਦਾ ਬਿਆਨ ਪੇ ਆਇਆ ਹੋਇਆ।
ਠੀਕ ਨਹੀਂ? ਹੋਰ ਵੀ ਜਿਹੜੇ ਨਸ਼ੇੜੀ ਨਾਲ ਬੰਦ, ਕੱਲ ਉਹਨਾਂ ਨਸ਼ੇੜੀਆਂ ਦੀ ਜ਼ਮਾਨਤ ਹੁੰਦੀ ਆ, ਉਹਨਾਂ ਦੀ ਵੀ ਪੋਸਟਾਂ ਪਾ ਦਿਆ ਕਰੋ ਕਿ ਅੱਜ ਆਹ ਭਾਈ ਸਾਹਿਬ, ਅੱਜ ਆਹ ਨਸ਼ੇੜੀ ਅੱਜ ਬਾਹਰ ਨਿਕਲ ਰਹੇ ਨੇ ਆਪਣੇ ਜੇਲ੍ਹ ਚੋਂ। ਕੋਈ ਮੈਨੂੰ ਮੇਲ ਕਰ ਰਿਹਾ ਵਾ ਕਿ ਤੇਰਾ ਅਸੀਂ ਸੱਤ ਸਾਲ ਦਾ ਬੱਚਾ ਕਿਡਨੈਪ ਕਰਾਂਗੇ, ਕੋਈ ਕੁਛ ਕਰ ਰਿਹਾ ਵਾ ਕੋਈ। ਸਾਲੋ ਬੱਚੇ ਨੇ ਤੁਹਾਡਾ ਕੀ ਵਿਗਾੜਿਆ ਕਿਸੇ ਨੇ? ਮੇਰਾ ਮੈਨੂੰ ਮੇਲ ਆਈ ਆ, ਉਹ ਮੇਲ ਮੈਂ ਦੇ ਕੇ ਆਇਆ ਹੋਇਆ ਥਾਣੇ, ਜਿਹੜੀ ਆਈਡੀ ਤੋਂ ਆਈ ਆ, ਲੱਗ ਜਾਣ ਦੋ ਪਤਾ। ਮੈਂ ਥਾਣੇਦਾਰ ਸਾਹਿਬ ਨੂੰ ਵੀ ਕਿਹਾ ਹੋਇਆ ਕਿ ਪਰਚਾ ਨਹੀਂ ਹੋਣਾ ਇੱਥੇ, ਇਹਨੂੰ ਪਹਿਲਾਂ ਮੈਂ ਛਿੱਤਰ ਮਾਰ ਕੇ ਇਸ ਬੰਦੇ ਦੇ ਥਾਣੇ ਵਾੜੂੰਗਾ, ਫੇਰ ਪਰਚਾ ਕਰਿਓ ਜਿਹੜਾ ਕਰਨਾ। ਉਹਨੇ ਲਿਖਿਆ ਪਤਾ ਕੀ ਆ ਕਿ ਤੇਰੇ ਸੱਤ ਸਾਲ ਦੇ ਬੇਟੇ ਨੂੰ ਅਸੀਂ ਕਿਡਨੈਪ ਕਰਾਂਗੇ ਜੇ ਅੰਮ੍ਰਿਤਪਾਲ ਖਿਲਾਫ ਬੋਲੇਗਾ ਤਾਂ। ਮੇਲ ਆਈ ਮੈਨੂੰ ਉਸ ਬੰਦੇ ਦੀ। ਉਹ ਸ਼ਰਮ ਕਰੋ ਯਾਰ ਤੁਸੀਂ, ਉਹ ਸੱਤ ਸਾਲ ਦੇ ਬੱਚੇ ਨੇ, ਉਹਦਾ ਦਸ ਸਾਲ ਤੋਂ ਥੱਲੇ ਬੱਚਾ ਨਹੀਂ ਹੁੰਦਾ, ਫੁੱਲ ਹੁੰਦਾ ਫੁੱਲ। ਉਹ ਸਭ ਦੇ ਹੀ ਹੋਣੇ ਨੇ, ਉਹ ਸਭ ਦੇ ਹੀ ਹੋਣੇ ਨੇ। ਕੱਲ੍ਹ ਨੂੰ ਅੰਮ੍ਰਿਤਪਾਲ ਦੇ ਵੀ ਹੋਣਾ, ਕੱਲ੍ਹ ਨੂੰ ਹੋਰਾਂ ਦੇ ਵੀ ਹੋਣੇ ਨੇ। ਜਿਹੜੇ ਲਿਖਦੇ ਨੇ ਗੰਦਮੰਦ, ਉਹਨਾਂ ਦੇ ਵੀ ਹੋਣਗੇ ਬੱਚੇ। ਤੁਹਾਡੇ ਬੱਚਿਆਂ ਤੱਕ ਅਸੀਂ ਪਹੁੰਚੇ ਆ। ਸੱਤ ਸਾਲ ਦਾ ਬੱਚੇ ਨੂੰ ਕੀ ਪਤਾ ਹੁੰਦਾ ਕੀ ਆ? ਤੁਸੀਂ ਉਹਨੂੰ ਮੇਰੀ ਮੈਨੂੰ ਕਿਡਨੈਪ ਕਰਨ ਦੀਆਂ ਧਮਕੀਆਂ ਦੇ ਰਹੇ ਹੋ ਕਿ ਅਸੀਂ ਉਹਨੂੰ ਕਿਡਨੈਪ ਕਰਕੇ ਦੇਖੀ ਕੀ ਹਾਲ ਕਰਦੇ ਆ। ਜਿਹੜੀ ਤੁਸੀਂ ਮੈਨੂੰ ਆ ਮੇਲਾਂ ਭੇਜ ਰਹੇ ਹੋ ਕਿ ਅਸੀਂ ਤੇਰੇ ਸੱਤ ਸਾਲ ਦੇ ਬੇਟੇ ਨੂੰ ਕਿਡਨੈਪ ਕਰਾਂਗੇ, ਮੈਂ ਜਿਹਦਾ ਜਿਹਦਾ ਨਾਮ ਲਿਖਾ ਕੇ ਆਇਆ ਸਾਰਿਆਂ ਦੇ ਚੈੱਕ ਹੋਣੀਆਂ ਮੇਲਾਂ। ਮੈਂ ਪੰਜ ਸੱਤ ਨਾਮ ਲਿਖਾ ਕੇ ਆਇਆ, ਮੈਂ ਸੱਤ ਨਾਮ। ਹੁਣ ਮੈਂ ਇੱਥੇ ਦੱਸਣੇ ਨਹੀਂ ਮੈਂ ਕਿਹਦਾ ਕਿਹਦਾ ਨਾਮ ਲਿਖਾ ਕੇ ਆਇਆ। ਯਾਰ ਤੁਸੀਂ ਇੰਨੇ ਕਰਕੇ ਯਾਰ ਹੁਣ ਬੱਚੇ ਨੂੰ ਕਿਡਨੈਪ ਕਰੋਗੇ ਮੇਰੇ ਨੂੰ ਯਾਰ, ਮੈਨੂੰ ਚੁੱਪ ਕਰਾਉਣ ਲਈ। ਪਤਾ ਕੀ ਲਿਖਿਆ ਬੰਦੇ ਨੇ? ਕਹਿੰਦੇ ਜੇ ਅੰਮ੍ਰਿਤ ਕਲਾ ਅੰਮ੍ਰਿਤਪਾਲ ਖਿਲਾਫ ਬੋਲੇਗਾ, ਤੇਰਾ ਬੱਚਾ ਸੱਤ ਸਾਲ ਦਾ ਅਸੀਂ ਕਿਡਨੈਪ ਕਰਾਂਗੇ, ਫਿਰ ਦੇਖ ਲੈ ਉਹਦਾ ਕੀ ਹਾਲ ਕਰਾਂਗੇ ਅਸੀਂ, ਨਹੀਂ ਤਾਂ ਚੁੱਪ ਹੋ ਜਾ, ਬੋਲ ਬੋਲ ਨਾ ਅੰਮ੍ਰਿਤਪਾਲ ਖਿਲਾਫ। ਜਿੱਦਣ ਉਹ ਮੇਲ ਦਾ ਰਿਜ਼ਲਟ ਆ ਗਿਆ, ਜਿੱਥੋਂ ਮੇਲਾਂ ਆਈਆਂ ਨੇ, ਜਿਹੜਾ ਵੀ ਬੰਦਾ ਨਿਕਲਿਆ ਉਹ ਥਾਣੇ ਨਹੀਂ ਨਿਪਟਣੀ ਗੱਲ, ਮੈਂ ਤੁਹਾਨੂੰ ਦੱਸਤੀ ਗੱਲ, ਥਾਣੇ ਨਹੀਂ ਨਿਪਟਣੀ, ਉਹ ਬਾਏ ਲਾਈਵ ਨਿਪਟੂਗੀ ਉੱਥੇ। ਮੈਂ ਕੁੱਟਦੇ ਨੂੰ ਥਾਣੇ ਲੈ ਕੇ ਜਾਣਾ ਉਹਨੂੰ, ਮੈਂ ਕੁੱਟਦੇ ਨੂੰ ਥਾਣੇ, ਜਿਹਨੇ ਮੇਰੇ ਬੱਚੇ ਬਾਰੇ ਲਿਖੀਆਂ ਨੇ ਇੰਨਾ ਚੀਜ਼ਾਂ। ਪਹਿਲਾਂ ਤੁਸੀਂ ਉੱਧਰ ਆਪਣੇ ਆਪਣੇ ਦੁਆਬੀ ਵੀਰ ਦੀ ਪਰਿਵਾਰ, ਆਪਣੇ ਉਹਦੇ ਬੱਚੀ ਬਾਰੇ ਲਿਖਿਆ, ਦੁਆਬੀ ਵੀਰ ਦੀ ਬੱਚੀ ਬਾਰੇ, ਉਹਦੇ ਉਹਦੇ ਬੱਚਿਆਂ ਬਾਰੇ ਲਿਖਿਆ ਤੁਸੀਂ ਪਹਿਲਾਂ ਦੁਆਬੀ ਭਾਜੀ ਦੇ। ਹੁਣ ਤੁਸੀਂ ਮੇਰੇ ਬੱਚੇ ਤੇ ਆ ਗਏ ਹੋ ਯਾਰ, ਕੁਛ ਤਾਂ ਸ਼ਰਮ ਨੂੰ ਹੱਥ ਮਾਰ ਲਓ ਯਾਰ। ਬਾਈ ਰਾਣਾ ਸ਼ਰਮਾ ਕੋਈ ਨਾਮ ਦੀ ਆਈਡੀ ਤੋਂ ਸੀਗਾ, ਮੈਂ ਤੁਹਾਨੂੰ ਹੋਰ ਦੱਸ ਦਿੰਦਾ। ਇਹਨਾਂ ਨੇ ਕੀ ਕੀਤਾ, ਰਾਣਾ ਸ਼ਰਮਾ ਨਾਮ ਦੀ ਆਈਡੀ ਕ੍ਰੀਏਟ ਕੀਤੀ, ਨਾਲ ਆਰ ਐਸ ਐਸ ਮੁੰਬਈ ਲਿਖਤਾ ਮੈਨੂੰ, ਥੱਲੇ ਥੱਲੇ ਆਰ ਐਸ ਐਸ ਮੁੰਬਈ ਲਿਖਿਆ ਹੋਇਆ ਵਾ ਬੰਦੇ ਨੇ। ਮੈਂ ਆਰ ਐਸ ਐਸ ਵਾਲਿਆਂ ਨੂੰ ਵੀ ਭੇਜੀ ਆ ਮੇਲ ਅੱਗੇ, ਉਹ ਕਹਿੰਦੇ ਅਸੀਂ ਵੀ ਚੈੱਕ ਕਰਾ ਕੇ ਤੇ ਤੇ ਪਰਚਾ ਕਰਾਵਾਂਗੇ ਕਿ ਸਾਡਾ ਨਾਮ ਆਰ ਐਸ ਐਸ ਕਿਵੇਂ ਵਰਤ ਰਿਹਾ ਬੰਦਾ ਇਹ, ਅਸੀਂ ਕਿਸੇ ਨੂੰ ਕਿਵੇਂ ਕਿਡਨੈਪ ਕਰ ਸਕਦੇ ਬੱਚੇ ਨੂੰ, ਕਿ ਸਾਡੀ ਕਿਹੜਾ ਕਿਸੇ ਨਾਲ ਕੋਈ ਦੁਸ਼ਮਣੀ ਆ, ਨਾਲੇ ਅਸੀਂ ਬੱਚਿਆਂ ਨੂੰ ਤਾਂ ਵੈਸੇ ਨਹੀਂ ਅਸੀਂ ਕੁਝ ਕਰ ਸਕਦੇ। ਸਾਨੂੰ ਕਰੋ ਜੋ ਕਰਨਾ, ਮੈਂ ਦੱਸ ਕੇ ਜਾਣਾ ਯਾਰ, ਜਿੱਥੇ ਜਾਣਾ, ਜਿੱਥੇ ਵੀ ਜਾਣਾ ਮੈਂ ਦੱਸ ਕੇ ਜਾਣਾ ਯਾਰ। ਆ ਹੁਣ ਕੱਲ੍ਹ ਨੂੰ ਲੁਧਿਆਣੇ ਜਾਣਾ, ਮੈਂ ਦੱਸ ਕੇ ਜਾਊਂਗਾ।
ਆ ਹੋਰ ਤੁਹਾਨੂੰ ਤਾਂ ਕੱਲ੍ਹ ਨੂੰ ਢਾਈ ਤਿੰਨ ਵਜੇ ਤੋਂ ਲੈ ਕੇ ਮੈਂ ਛੇ ਸੱਤ ਵਜੇ ਤੱਕ ਲੁਧਿਆਣੇ ਹੀ ਆ। ਕੱਲ੍ਹ ਨੂੰ ਮੈਂ ਕੱਲ੍ਹ ਨੂੰ ਢਾਈ ਵਜੇ ਤੋਂ ਲੈ ਕੇ ਛੇ ਜਾਂ ਸੱਤ ਵਜੇ ਤੱਕ ਲੁਧਿਆਣੇ ਹੀ ਆ ਕੱਲ੍ਹ ਨੂੰ ਮੈਂ। ਮੈਂ ਦੱਸ ਕੇ ਜਾਂਦਾ, ਜੋ ਕਰਨਾ ਕਰ ਲਓ ਯਾਰ, ਦੇਖਦੇ ਆ ਤੁਹਾਡੇ ਕਿੰਨਾ ਲੱਤਾਂ ਭਾਰ ਝੱਲਦੀਆਂ ਤੁਹਾਡੀਆਂ ਯਾਰ। ਅੰਮ੍ਰਿਤਸਰ ਦੱਸ ਕੇ ਗਿਆ, ਦੀਪ ਬਾਈ ਦੀ ਬਰਸੀ ਤੇ ਦੱਸ ਕੇ ਗਿਆ, ਮੈਨੂੰ ਧਮਕੀ ਆਈ ਸੀ ਜਦੋਂ। ਆ ਜਾਂਦੇ ਫਿਰ ਮਿਲਦੇ ਉੱਥੇ। ਮੇਰੇ ਬੱਚੇ ਨੇ ਕੀ ਵਿਗਾੜਿਆ ਕਿਸੇ ਦਾ? ਉੱਪਰੋਂ ਲਿਖ ਰਹੇ ਨੇ ਕਿ ਉਹਦਾ ਹਾਲ ਦੇਖੋ ਕੀ ਕਰਦੇ ਆ ਅਸੀਂ ਤੇਰੇ ਬੱਚੇ ਦਾ, ਦੇਖੋ ਸ਼ਰਮ ਆਉਂਦੇ। ਮੈਨੂੰ ਪੜ੍ਹਦੇ ਵੀ ਨਾ ਅੱਗ ਲੱਗ ਗਈ ਕਿ ਸਾਲੇ ਉਹ ਐਡੇ ਐਡੇ ਦਾਰ ਤੁਸੀਂ ਇਹ ਕਿਰਦਾਰਾਂ ਦੇ ਮਾਲਕ ਹੋ ਤੁਸੀਂ। ਇਹਨਾਂ ਲੋਕਾਂ ਲਈ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਯਾਰ, ਜਿਹੜੇ ਬੱਚਿਆਂ ਨੂੰ ਵਿੱਚ ਲੈ ਕੇ ਆਉਂਦੇ ਪਏ ਨੇ, ਜਿਹੜੇ ਬੱਚਿਆਂ ਨੂੰ ਕਿਡਨੈਪ ਕਰਨ ਦੀਆਂ ਧਮਕੀਆਂ ਦਿੰਦੇ ਨੇ, ਇਹਨਾਂ ਵਾਸਤੇ ਗੁਰੂਆਂ ਨੇ ਸਾਡਿਆਂ ਨੇ ਕੁਰਬਾਨੀਆਂ ਦਿੱਤੀਆਂ ਯਾਰ। ਇਹ ਜਿਹੇ ਕਤੀੜਾਂ ਲਈ ਦਿੱਤੀਆਂ ਜਿਹੜੇ ਬੱਚਿਆਂ ਨੂੰ ਵਿੱਚ ਲੈ ਕੇ ਆਉਂਦੇ ਨੇ ਯਾਰ, ਜਿਹੜੇ ਬੱਚਿਆਂ ਬਾਰੇ ਆਹ ਸੋਚਦੇ ਨੇ ਯਾਰ। ਦੱਸੋ, ਮੈਂ ਕਹਿੰਦਾ ਗੁਰੂ ਸਾਹਿਬ ਵੀ ਉੱਪਰ ਬੈਠੇ ਦੇਖਦੇ ਹੋਣਗੇ ਕਿ ਕਿਹੋ ਜਿਹੇ ਬੰਦਿਆਂ ਲਈ ਅਸੀਂ ਕੁਰਬਾਨੀਆਂ ਦਿੱਤੀਆਂ ਆਪਣੇ ਪਰਿਵਾਰਾਂ ਦੀਆਂ, ਤੇ ਅੱਜ ਇਹ ਬੰਦੇ ਇੰਨੇ ਗਿਰ ਗਏ ਆ, ਆਪਸੀ ਵਿੱਚ ਦੁਸ਼ਮਣੀ ਕੱਢਣ ਦੀ ਜਗ੍ਹਾ ਬੱਚਿਆਂ ਨੂੰ ਕਿਡਨੈਪ ਕਰਨ ਦੀਆਂ ਧਮਕੀਆਂ ਦੇ ਰਹੇ। ਦੱਸੋ, ਉਹ ਵੀ ਸੋਚਦੇ ਹੋਣਗੇ ਗੁਰੂ ਸਾਹਿਬ ਵੀ ਕਿ ਕਿਹੋ ਜਿਹੀਆਂ ਕਤੀੜਾਂ ਲਈ ਅਸੀਂ ਉਹ ਦਿੱਤਾ, ਆਪਣੀ ਕੁਰਬਾਨੀਆਂ ਦਿੱਤੀਆਂ ਕਤੀੜਾਂ ਵਾਸਤੇ ਇਹ ਜਿਹੀਆਂ। ਤੇ ਜਾਂ ਤਾਂ ਆਓ ਨਾ, ਦੱਸ ਕੇ ਆਓ, ਫੋਨ ਕਰਕੇ ਆਓ ਕਿ ਆ ਰਹੇ ਤੇਰੇ ਬੱਚੇ ਨੂੰ ਚੱਕਣ ਅਸੀਂ, ਫਿਰ ਲੱਗ ਜੂ ਪਤਾ ਕੌਣ ਕਿੰਨਾ ਕੁ ਪਾਣੀ 'ਚ ਆ। ਫਿਰ ਦੇਖਾਂਗੇ ਕਿੰਨਾ ਕੁ ਕੋਈ ਉਂਗਲ ਲਾਉਂਦਾ ਮੇਰੇ ਬੱਚੇ ਨੂੰ, ਚਾਹੇ ਸੌ ਜਾਣੇ ਆ ਜਿਓ, ਲੱਗ ਜੂ ਪਤਾ। ਮੈਂ ਤਾਂ ਲਾਈਵ 'ਚ ਕਹਿਣਾ, ਲਾਈਵ ਦੇ ਵਿੱਚ, ਕਿ ਜਿੱਦਣ ਮੇਰੇ ਬੱਚੇ ਨੂੰ ਕੁਝ ਹੋ ਗਿਆ ਅਮ੍ਰਿਤਪਾਲ ਜ਼ਿੰਮੇਵਾਰ ਹੋਊਗਾ। ਮੈਂ ਸਰੇਆਮ ਕਹਿਣਾ, ਜਿੱਦਣ ਮੇਰੇ ਪਰਿਵਾਰ ਨੂੰ ਕੁਝ ਹੋਇਆ ਅਮ੍ਰਿਤਪਾਲ ਜ਼ਿੰਮੇਵਾਰ ਹੋਊਗਾ। ਹੋਰ ਦੱਸੋ, ਮੈਨੂੰ ਆਪਣੀ ਕੋਈ ਪਰਵਾਹ ਨਹੀਂ ਗੀ, ਲੜਾਈ ਮੇਰੇ ਤਾਂ ਹੀ ਆ। ਤੁਸੀਂ ਮੇਰੇ ਬੱਚੇ ਨੂੰ ਕਿਡਨੈਪ ਕਰਨ ਦੀਆਂ ਧਮਕੀਆਂ ਦੇ ਰਹੇ ਹੋ, ਐ ਕਿਤੇ ਤੁਸੀਂ ਸਾਨੂੰ ਚੁੱਪ ਕਰਾ ਲਓਗੇ ਯਾਰ? ਤੁਹਾਨੂੰ ਕੀ ਲੱਗਦਾ ਤੁਸੀਂ ਮੈਨੂੰ ਮੇਲ ਕਰੋਗੇ ਇੱਕ ਮੇਰੇ ਬੱਚੇ ਦੇ ਨਾਮ ਦੀ ਕਿ ਭਾਈ ਤੇਰੇ ਬੱਚੇ ਨੂੰ ਕਿਡਨੈਪ ਕਰਾਂਗੇ, ਦੇਖੀ ਉਹਦਾ ਕੀ ਹਾਲ ਕਰਦੇ ਆ, ਤੇ ਤੁਸੀਂ ਮੇਲ ਕਰ ਦੋਗੇ ਤੇ ਮੈਂ ਚੁੱਪ ਕਰਕੇ ਬਹਿ ਜਾਊਂਗਾ, ਤੁਹਾਡੇ ਤੋਂ ਡਰ ਜਾਊਂਗਾ? ਭੁਲੇਖਾ ਪਿਆ ਤੁਹਾਡਾ, ਇਹ ਇਹ ਬਹੁਤ ਵੱਡਾ ਭੁਲੇਖਾ ਤੁਹਾਡਾ। ਤਿੰਨ ਵਾਰ ਤੁਸੀਂ ਮੈਨੂੰ ਟਾਈਮ ਦਿੱਤਾ, ਚਾਰ ਵਾਰ। ਪਹਿਲਾਂ ਦੋ ਜੁਲਾਈ ਨੂੰ ਟਾਈਮ ਦਿੱਤਾ ਗੋਲੀਆਂ ਮਾਰਨ ਦਾ ਮੈਨੂੰ, ਕਿ ਗੋਲੀ ਮਾਰਨੀ ਹੈ ਤੇਰੇ ਅੱਜ ਅਸੀਂ ਦੋ ਜੁਲਾਈ ਨੂੰ। ਫਿਰ ਤੁਸੀਂ ਮੈਨੂੰ ਅੰਮ੍ਰਿਤਸਰ ਦਾ ਦਿੱਤਾ, ਫਿਰ ਤੁਸੀਂ ਮੈਨੂੰ ਦੀਪ ਬਾਈ ਦੀ ਬਰਸੀ ਵਾਲੇ ਦਿਨ ਦਾ ਦਿੱਤਾ, ਆ ਚੌਥਾ ਹੁਣ ਪਰਸੋਂ ਦਿੱਤਾ ਖੰਨੇ ਵਾਲਾ। ਚਾਰ ਵਾਰ ਤੁਸੀਂ ਕੁਝ ਨਹੀਂ ਕਰ ਪਾਏ, ਕੁਝ ਵੀ ਨਹੀਂ ਕਰ ਪਾਏ। ਗੋਲੀ ਮਾਰਨੀ ਤਾਂ ਬਹੁਤ ਦੂਰ ਦੀ ਗੱਲ ਆ, ਤੁਸੀਂ ਮੈਨੂੰ ਉਂਗਲ ਨਹੀਂ ਲਾ ਸਕੇ। ਦੱਸ ਕੇ ਗਿਆ, ਨਾਲੇ ਮੈਂ ਵੀਡੀਓ ਵੀ ਪਾਈ ਉੱਥੇ ਖੜ ਕੇ ਕਿਹਾ ਲਓ ਜੀ।
ਬਾਈ ਮੈਂ ਹੁਣੀ ਮੇਲ ਆ ਵੀਡੀਓ ਕੱਟਣ ਤੋਂ ਬਾਅਦ ਬਸ ਦੋ ਮਿੰਟ ਦੀ ਹੋਰ ਆ, ਇਹ ਤੋਂ ਬਾਅਦ ਮੈਂ ਥੱਲੇ ਕਮੈਂਟ ਬਾਕਸ ਦੇ ਵਿੱਚ ਮੇਲ ਜ਼ਰੂਰ ਪਾਉਂ, ਸਾਰੀਆਂ ਸਾਰੀਆਂ ਹੀ ਮੇਲ ਪਾਉਂ, ਚੈੱਕ ਕਰ ਲਿਓ ਬਾਈ ਕਿ ਕਿੱਥੇ ਤੱਕ ਗਿਰ ਗਏ ਨੇ ਇਹ ਲੋਕ ਹੁਣ। ਐ ਨਹੀਂ ਅਸੀਂ ਚੁੱਪ ਹੋਣ ਲੱਗੇ। ਮੈਂ ਤੁਹਾਨੂੰ ਦੱਸਤੀ ਗੱਲ, ਮੇਰੇ ਪਰਿਵਾਰ ਨੂੰ ਕੁਛ ਹੁੰਦਾ, ਮੈਂ ਆਪਣੀ ਨਹੀਂ ਗੱਲ ਕਰਦਾ, ਮੇਰੇ ਪਰਿਵਾਰ ਨੂੰ ਕੁਛ ਹੁੰਦਾ, ਮੇਰੇ ਬੱਚਿਆਂ ਨੂੰ ਕੁਛ ਹੁੰਦਾ, ਅਮ੍ਰਿਤਪਾਲ ਜ਼ਿੰਮੇਵਾਰ ਹੋਊਗਾ। ਕਿਉਂਕਿ ਧਮਕੀਆਂ ਸਿਰਫ ਉਹਦੀ ਉਹਦੇ ਨਾਮ ਤੋਂ ਲੈ ਕੇ ਸਾਨੂੰ ਆ ਰਹੀਆਂ ਨੇ, ਉਹਦਾ ਨਾਮ ਲੈ ਕੇ ਆ ਰਹੀਆਂ ਸਾਨੂੰ। ਸਮਝ ਗਏ ਨਾ? ਮੈਂ ਤੁਹਾਨੂੰ ਦੱਸਤੀ ਗੱਲ, ਜਿੱਦਣ ਮੇਰੇ ਬੱਚੇ ਨੂੰ ਕੁਛ ਹੋਇਆ ਰਹਿੰਦਾ ਕਿਸੇ ਦਾ ਵੀ ਨਹੀਂ ਫਿਰ, ਛੱਡਣਾ ਮੈਂ ਕਿਸੇ ਦਾ ਵੀ ਨਹੀਂ ਫਿਰ। ਜਿੱਦਣ ਮੇਰੇ ਬੱਚੇ ਨੂੰ ਕੁਛ ਹੋਇਆ ਛੱਡਣਾ ਮੈਂ ਕਿਸੇ ਦਾ ਵੀ ਨਹੀਂ ਫਿਰ, ਫਿਰ ਨਾ ਸਾਨੂੰ ਕਿਹੋ। ਮੈਂ ਤੁਹਾਨੂੰ ਬਾਰ-ਬਾਰ ਸਮਝਾ ਰਿਹਾ ਵਾਂ, ਮੈਂ ਬਾਰ-ਬਾਰ ਸਮਝਾ ਰਿਹਾ ਕਿ ਕੋਈ ਗਲਤ ਹਰਕਤ ਨਾ ਕਰ ਬੈਠੇ ਹੋ ਕਿ ਬਾਅਦ ਚੋਂ ਤੁਹਾਨੂੰ ਪਛਤਾਉਣਾ ਪਵੇ। ਕੋਈ ਵੀ ਗਲਤ ਹਰਕਤ ਨਾ ਕਰ ਬੈਠੇ ਹੋ ਕਿ ਤੁਹਾਨੂੰ ਬਾਅਦ ਚੋਂ ਪਛਤਾਉਣਾ ਪਵੇ। ਕਰਨ ਤੋਂ ਪਹਿਲਾਂ ਪਤਾ ਕਰ ਲਿਓ ਸਾਰਾ ਕੁਝ ਮੇਰੇ ਬਾਰੇ। ਮੈਂ ਤੁਹਾਨੂੰ ਪਹਿਲਾਂ ਦੱਸਤੀ ਗੱਲ, ਮੈਂ ਫੇਰ ਕਹਿ ਰਿਹਾ ਬਾਰ-ਬਾਰ ਤੁਹਾਨੂੰ, ਕੁਛ ਕਰਨ ਤੋਂ ਪਹਿਲਾਂ ਪਤਾ ਕਰ ਲਿਓ ਸਾਰੇ ਪਾਸੇ ਸਾਡੇ ਬਾਰੇ, ਫੇਰ ਜੋ ਮਰਜ਼ੀ ਕਰੀ ਚੱਲਿਓ, ਬਾਅਦ ਚੋਂ ਪਛਤਾਉਣਾ ਪੈਣਾ ਤੁਹਾਨੂੰ ਕਰਕੇ। ਜੇ ਜੀ ਕੋਈ ਗੱਲਬਾਤ ਹੋ ਗਈ ਕੱਲ੍ਹ ਨੂੰ ਮੇਰੇ ਮੇਰੇ ਬੱਚੇ ਨਾਲ ਜਾਂ ਮੇਰੇ ਪਰਿਵਾਰ ਨਾਲ ਹੁੰਦੀ ਆ ਤਾਂ ਬਾਅਦ ਚੋਂ ਤੁਹਾਨੂੰ ਪਛਤਾਉਣਾ ਪੈਣਾ, ਮੈਂ ਤੁਹਾਨੂੰ ਦੱਸਤੀ ਗੱਲ। ਬਾਈ ਉਹੀ ਤਾਂ ਗੱਲ ਆ, ਜਿਹਨੂੰ ਸਪੋਰਟ ਕਰਨੀ ਕਰੀ ਚੱਲੋ ਤੁਸੀਂ, ਠੀਕ ਨਹੀਂ? ਤੁਸੀਂ ਸਾਡੇ ਬੱਚਿਆਂ ਤੱਕ ਕਿਉਂ ਜਾਂਦੇ ਹੋ? ਮੈਂ ਕਿਸੇ ਦੇ ਬੱਚਿਆਂ ਤੱਕ ਗਿਆ ਵਾਂ? ਮੈਂ ਅਮ੍ਰਿਤਪਾਲ ਦੇ ਪਰਿਵਾਰ ਤੱਕ ਵੀ ਨਹੀਂ ਗਿਆ, ਇਹ ਮੇਰੇ ਬੱਚਿਆਂ ਤੱਕ ਆ ਗਏ ਯਾਰ। ਵਿਚਾਰ ਤਾਂ ਹੈ ਹੀ ਨਹੀਂ ਬਾਈ ਇਹਨਾਂ ਕੋਲ, ਬਾਈ ਵਿਚਾਰ ਤਾਂ ਹੈ ਹੀ ਨਹੀਂ ਇਹਨਾਂ ਕੋਲ, ਸਿਰਫ ਫੇਕ ਆਈਡੀਆਂ ਤੋਂ ਕਮੈਂਟ ਲਿਖ ਦੇਣਗੇ, ਆਈਡੀਆਂ ਤੋਂ ਮੇਲਾਂ ਕਰ ਦੇਣਗੇ ਬਸ। ਵਿਚਾਰ ਤਾਂ ਹੈ ਹੀ ਨਹੀਂ ਇਹਨਾਂ ਕੋਲ। ਵਿਚਾਰਾਂ ਦਾ ਤਾਂ ਅਚਾਰ ਬਣਾ ਕੇ ਖਾ ਗਏ ਇਹ ਰੋਟੀ ਤੇ ਰੱਖ ਕੇ। ਜੇ ਵਿਚਾਰ ਹੁੰਦੇ ਨਾ, ਇਹ ਗੁਰੂ ਸਾਹਿਬ ਨੂੰ ਢਾਲ ਬਣਾ ਕੇ ਤੇ ਬੇਅਦਬੀ ਨਾ ਕਰਦੇ, ਜੇ ਇਹਨਾਂ ਕੋਲ ਵਿਚਾਰ ਹੁੰਦੇ ਤਾਂ ਐ ਗੁੰਡਾਗਰਦੀਆਂ ਨਾ ਕਰਦੇ ਇਹ, ਜਿਵੇਂ ਇਹਨਾਂ ਕੋਲ ਵਿਚਾਰ ਹੁੰਦੇ। ਐ ਐਸੀ ਭਾਈਚਾਰੇ ਵਾਸਤੇ ਆ ਸ਼ਬਦ ਨਾ ਵਰਤਦੇ ਜਿਹੜੇ ਸ਼ਬਦ ਇਹ ਵਰਤ ਰਹੇ ਨੇ। ਜੇ ਇਹਨਾਂ ਕੋਲ ਵਿਚਾਰ ਹੁੰਦੇ ਤਾਂ, ਜੇ ਇਹਨਾਂ ਕੋਲ ਵਿਚਾਰ ਹੁੰਦੇ ਨਾ, ਆ ਡੋਪ ਟੈਸਟ ਪੋਜ਼ਿਟਿਵ ਨਾ ਆਉਂਦੀਆਂ, ਆ ਡੋਪ ਟੈਸਟ ਪੋਜ਼ਿਟਿਵ। ਜੇ ਇਹਨਾਂ ਕੋਲ ਵਿਚਾਰ ਹੁੰਦੇ ਹੁਣ ਨੂੰ ਡਿਬਰੂਗੜ੍ਹ ਨਾ ਬੈਠੇ ਹੁੰਦੇ, ਜੇ ਇਹਨਾਂ ਕੋਲ ਵਿਚਾਰ ਹੁੰਦੇ ਤਾਂ।
ਬਾਈ ਮੈਂ ਦੇ ਆਇਆ, ਸਾਰੀਆਂ ਆਈਡੀਆਂ ਦੇ ਕੇ ਆਇਆ, ਮੈਂ ਸੱਤ ਅੱਠ ਆਈਡੀਆਂ ਦੇ ਆਇਆ ਕੱਲ ਆਪਣੇ ਥਾਣੇ ਦੇ ਵਿੱਚ। ਦੋ ਨੰਬਰ ਦੇ ਕੇ ਆਇਆ ਤੇ ਤਿੰਨ ਆਪਣੇ ਚਾਰ ਨੰਬਰ ਦੇ ਕੇ ਆਇਆ, ਕੰਟੈਕਟ ਨੰਬਰ। ਸਾਰਾ ਡਾਟਾ ਕੱਢ ਲਓ ਮੈਂ ਕਿਹਾ ਇਹਨਾਂ ਦਾ ਜੀ। ਪਰ ਜਿਹੜੇ ਬੰਦੇ ਨੇ ਮੈਨੂੰ ਮੇਰੇ ਬੱਚੇ ਨੂੰ ਕਿਡਨੈਪ ਕਰਨ ਦੀ ਧਮਕੀ ਦਿੱਤੀ ਆ, ਮੇਲ ਕੀਤੀ ਆ ਨਾ, ਮੈਨੂੰ ਤਾਂ ਉਹ ਬੰਦਾ ਚਾਹੀਦਾ ਮੇਨ ਬਸ। ਮੈਨੂੰ ਤਾਂ ਉਹ ਬੰਦਾ ਚਾਹੀਦਾ ਵਾ ਬਸ ਮੇਨ, ਜਿਹਨੇ ਮੇਰੇ ਬੱਚੇ ਬਾਰੇ ਜੋ ਲਿਖਿਆ ਵਾ ਉਹ ਚਾਹੀਦਾ ਮੈਨੂੰ। ਮੈਂ ਉਹਨੂੰ ਦੇਖਣਾ ਵਾ ਕਿ ਤੂੰ ਮੇਰੇ ਬੱਚੇ ਨੂੰ ਉਂਗਲ ਤੱਕ ਵੀ ਲਾ ਕੇ ਦਿਖਾ ਦੇ। ਮੈਂ ਨਾਲ ਲੈ ਕੇ ਜਾਊਂ ਆਪਣੇ ਬੱਚੇ ਨੂੰ ਜਿੱਧਰੋਂ ਬੰਦਾ ਮਿਲ ਗਿਆ ਕਿ ਲਾ ਉਂਗਲਾ ਖੜਾ ਮੈਂ, ਲਾ ਉਂਗਲ। ਤੂੰ ਕਹਿਣਾ ਨਾ ਉਹਦਾ ਹਾਲ ਦੇਖੀ ਅਸੀਂ ਕੀ ਕਰਾਂਗੇ, ਤੂੰ ਲਾ ਉਂਗਲ ਮੇਰੇ ਬੱਚੇ ਨੂੰ ਕਿਵੇਂ ਲਾਉਣਾ। ਉਹ ਦੁਆਬੀ ਭਾਜੀ ਦੇ ਬੱਚਿਆਂ ਬਾਰੇ ਵੀ ਐਂ ਲਿਖਿਆ ਸੀ ਇਹਨਾਂ ਨੇ। ਉਦੋਂ ਵੀ ਅਮ੍ਰਿਤਪਾਲ ਕਰਕੇ ਉਹ ਬੋਲਿਆ ਸੀ ਤੇ ਅਮ੍ਰਿਤਪਾਲ ਦੇ ਬੰਦਿਆਂ ਨੇ ਨਾਮ ਲਿਆ ਸੀ, ਆਪਣੇ ਉਹਨੂੰ ਧਮਕੀ ਦਿੱਤੀ ਬੱਚਿਆਂ ਦੀਆਂ। ਹੁਣ ਵੀ ਸਾਨੂੰ ਵੀ ਅਮ੍ਰਿਤਪਾਲ ਦੇ ਬੰਦੇ ਨੇ ਇਹ ਸਾਰੇ ਜਿਹੜੇ ਸਾਨੂੰ ਸਾਡੇ ਬੱਚਿਆਂ ਤੱਕ ਜਾ ਰਹੇ ਨੇ। ਪਹਿਲਾਂ ਦੁਆਬੀ ਭਾਜੀ ਨੇ ਉਹ ਕੀਤੇ, ਕੰਪਲੇਂਟਾਂ ਕੀਤੀਆਂ ਜੋ ਹੋਏਗਾ, ਤੇ ਹੁਣ ਅਸੀਂ ਕਹਿ ਰਹੇ ਹਾਂ ਕਿ ਸਾਡੇ ਤੇ ਵੀ ਆ ਗਈ ਗੱਲ ਉਹੀ। ਜਿਹੜਾ ਬੋਲਦਾ ਇਹਨਾਂ ਦੇ ਬਾਰੇ, ਨਾਲੇ ਅਸੀਂ ਕਿਹੜਾ ਕੋਈ ਝੂਠ ਬੋਲਿਆ ਯਾਰ। ਅਸੀਂ ਤਾਂ ਸ਼ੀਸ਼ਾ ਦਿਖਾਇਆ ਇਹਨਾਂ ਨੂੰ ਕਿ ਆਹ ਦੇਖ ਲਓ ਭਾਈ ਸ਼ੀਸ਼ਾ, ਉਹ ਤਾਂ ਸਾਹਮਣੇ ਆ ਰਹੀ ਹੈ, ਇੱਕ ਇੱਕ ਚੀਜ਼ ਸਾਹਮਣੇ ਆ ਰਹੀ ਆ। ਕਦੇ ਭਰਾ ਨਸ਼ੇੜੀ ਨਿਕਲਿਆ ਆਉਂਦਾ, ਕਦੇ ਕੁਛ ਨਿਕਲਿਆ ਆਉਂਦਾ, ਕਦੇ ਮਾਤਾ ਜੀ ਦਾ ਬਿਆਨ ਆ ਜਾਂਦਾ ਸਾਹਮਣੇ। ਮਾਤਾ ਜੀ ਦਾ ਜਿੱਦਣ ਬਿਆਨ ਆਇਆ ਸੀ ਖਾਲਿਸਤਾਨ ਦੇ ਮੁੱਦੇ ਤੇ, ਦੋ ਘੰਟੇ 'ਚ ਚਿੱਠੀ ਆ ਗਈ। ਹੁਣ ਭਰਾ ਬਾਰੇ ਚਿੱਠੀ ਹੋਈ ਨਹੀਂ ਕੋਈ ਮਿਲੀ ਹੈਗੀ, ਮੈਨੂੰ ਲੱਗਦਾ ਸ਼ਾਹੀ ਖਤਮ ਹੋ ਗਈ ਪੈਨ ਦੀ, ਜਾਂ ਪੇਪਰ ਨਹੀਂ ਮਿਲਿਆ, ਹੁਣ ਚਿੱਠੀ ਕੋਈ ਨਹੀਂ ਆਈ ਨਸ਼ੇੜੀ ਵਾਸਤੇ। ਮੈਂ ਤੁਹਾਨੂੰ ਫੇਰ ਕਹਿਣਾ, ਮੈਂ ਲਾਸਟ ਵਿੱਚ ਆ ਮੈਂ ਹੁਣ ਕਮੈਂਟ ਬਾਕਸ ਦੇ ਵਿੱਚ ਸਾਰਿਆਂ ਦਾ ਸਕਰੀਨਸ਼ਾਟ ਪਾ ਰਿਹਾ ਜਿਹੜੀਆਂ ਮੈਨੂੰ ਮੇਲਾਂ ਆਈਆਂ ਨੇ। ਮੈਂ ਬਾਰ-ਬਾਰ ਕਹਿ ਰਿਹਾ ਵਾਂ ਕਿ ਬਾਅਦ ਚੋਂ ਨਾ ਮੈਨੂੰ ਕਿਹੋ ਜੇ ਕੁਝ ਗੜਬੜ ਹੋ ਗਈ ਤਾਂ ਮੈਂ ਤੁਹਾਨੂੰ ਦੱਸਤੀ ਗੱਲ, ਜੇ ਮੇਰੇ ਪਰਿਵਾਰ ਨਾਲ ਜਾਂ ਮੇਰੇ ਬੱਚਿਆਂ ਤੱਕ ਕੁਝ ਵੀ ਗੜਬੜ ਹੋਈ ਬਾਅਦ ਚੋਂ ਨਾ ਮੈਨੂੰ ਕੋਈ ਰਹਿਮ ਦੀ ਹੋ ਰੱਖਿਓ ਆਸ। ਪਹਿਲਾਂ ਪਤਾ ਕਰ ਲਿਓ ਚੰਗੀ ਤਰ੍ਹਾਂ, ਫੇਰ ਕਰਿਓ ਜੋ ਕਰਨੀ ਹਰਕਤ। ਮੈਂ ਤੁਹਾਨੂੰ ਦੱਸਤਾ, ਕਿਸੇ ਦੇ ਪਿੱਛੇ ਲੱਗ ਕੇ ਆਪਣਾ ਆਪਣਾ ਬਰਬਾਦ ਕਰ ਲਿਓ।